ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਇੱਕ ਸ਼ੌਂਕ ਕਬੂਤਰਬਾਜੀ ਦਾ ਅਪੀਲ ਲੈ ਕੇ ਆਏ ਜੀ। ਕਬੂਤਰਬਾਜੀ ਨੂੰ ਪਿਆਰ ਕਰਨ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਵੀਹ ਜੁਲਾਈ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਪਿੰਡ ਰਾਮਾ, ਜ਼ਿਲ੍ਹਾ moga, Dhaliwal palace ਵਿਖੇ ਸਾਰੇ ਕਬੂਤਰਬਾਜ਼ ਭਰਾਵਾਂ ਨੇ ਜ਼ਰੂਰ ਪਹੁੰਚਣਾ। ਚਾਹੇ ਕੱਪਾਂ ਵਾਲੇ ਹੋਣ, ਲਾਈਵ ਵਾਲੇ, ਕਮੈਂਟੇਟਰ, ਪਿੰਜਰਿਆਂ ਵਾਲੇ, ਛਤਰੀਆਂ ਵਾਲੇ, ਜੋ ਵੀ ਕਬੂਤਰਬਾਜੀ ਨਾਲ ਜੁੜੇ ਹੋਏ ਵੀਰ ਹਨ, ਸਾਰੇ ਕਬੂਤਰਬਾਜ਼ ਭਰਾਵਾਂ ਨੇ ਆਪਣੇ ਆਪਣੇ ਹਲਕਿਆਂ ਤੋਂ ਆਪਣੇ ਸਾਥੀਆਂ ਸਮੇਤ ਜ਼ਰੂਰ ਪਹੁੰਚਣਾ, ਜੋ ਕਬੂਤਰਬਾਜੀ ਵਿੱਚ ਆ ਰਹੀਆਂ ਸਮੱਸਿਆਵਾਂ ਦਾ ਹੱਲ ਕੱਢ ਸਕੀਏ। ਨੋਟ ਹੈ ਜੀ, ਕੋਈ ਵੀ ਕਬੂਤਰਬਾਜ਼ ਭਰਾ ਆਪਣਾ ਸੁਝਾਅ ਦੇਣ ਦੇਣਾ ਚਾਹੁੰਦਾ ਹੋਵੇ ਤਾਂ ਉਹ ਇਸ ਇਕੱਠ ਵਿੱਚ ਆ ਸਕਦਾ ਜੀ। ਸਤਿਕਾਰ ਸਹਿਤ ਧੰਨਵਾਦ ਬਾਈ ਜੱਗਾ ਧਾਲੀਵਾਲ ਅਤੇ ਸਾਰੇ ਕਬੂਤਰਬਾਜ਼ ਭਰਾ ਜੀ। ਹਾਂਜੀ ਬਾਈ ਜੀ, ਇਹ ਤੁਸੀਂ ਫੋਟੋ ਦੇਖ ਹੀ ਲਈ ਹੋਣੀ ਆ, ਪੜ੍ਹ ਲਈ ਵੀ ਲਈ ਹੋਣੀ ਆ। ਅਤੇ ਇਕੱਠ ਰੱਖਿਆ ਗਿਆ ਜੀ ਵੀਹ ਜੁਲਾਈ ਨੂੰ ਦੋ ਹਜ਼ਾਰ ਚੌਵੀ ਹੈ ਜੀ, ਦਿਨ ਸ਼ਨੀਵਾਰ ਨੂੰ ਇਕੱਠ ਰੱਖਿਆ ਗਾ। ਕਬੂਤਰਬਾਜੀ ਵਿੱਚ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਜਿਵੇਂ ਬਾਜੀ 'ਤੇ ਪੁਲਿਸ ਪੈਂਦੀ ਆ ਜਾਂ ਕੋਈ ਹੋਰ ਲੜਾਈ ਝਗੜੇ, ਤਾਂ ਉਹ ਸਾਰੀ ਗੱਲਬਾਤ ਕੀਤੀ ਜਾਊਗੀ, ਕੀ ਹੋਣਾ ਚਾਹੀਦਾ ਕਬੂਤਰਬਾਜੀ 'ਤੇ ਅੱਗੇ, ਅਤੇ ਨਵੇਂ ਰੂਲ ਕੋਈ ਦੱਸਣਗੇ ਬਾਈ। ਜਿਹੜੇ ਵੀਰਾਂ ਨੇ ਕਬੂਤਰਬਾਜੀ ਨਾਲ ਪਿਆਰ ਹੈਗਾ, ਕਬੂਤਰਾਂ ਨਾਲ ਪਿਆਰ ਹੈਗਾ, ਉਹ ਉੱਥੇ ਜ਼ਰੂਰ ਪਹੁੰਚਣ ਬਈ, ਵੱਧ ਤੋਂ ਵੱਧ ਇਕੱਠ ਬਣਾਉਣਾ। ਠੀਕ ਆ ਬਾਈ ਜੀ, ਧੰਨਵਾਦ।